ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ 'ਚ ਅੱਜ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਪਹੁੰਚੇ, ਜਿੱਥੇ ਕਿ ਉਹਨਾਂ ਵੱਲੋਂ ਮੁਕੇਰੀਆਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਵੱਲੋਂ ਪੰਜਾਬ ਦੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਰੱਜ ਕੇ ਨਿਸ਼ਾਨੇ ਵਿੰਨੇ ਤੇ ਕਿਹਾ ਕਿ ਦੋ ਸਾਲਾਂ ਵਿੱਚ ਹੀ ਪੰਜਾਬ ਦੀ ਮੌਜੂਦਾ ਸੱਤਾਧਾਰੀ ਪਾਰਟੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਚੱਕਰ 'ਚ ਕਾਲੇ ਦੌਰ ਵੱਲ ਧੱਕ ਕੇ ਲੈ ਜਾ ਰਹੀ ਹੈ। ਉਹਨਾਂ ਕਿਹਾ ਕਿ ਅੱਜ ਪੰਜਾਬ ਦੇ ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਇਹਨਾਂ ਹਾਲਾਤਾਂ ਨੂੰ ਚਾਹ ਕੇ ਵੀ ਸ਼ਬਦਾਂ 'ਚ ਬਿਆਨ ਕਰਨਾ ਨਾਮੁਮਕਿਨ ਹੈ। ਲੋਕ ਸਭਾ ਚੋਣਾਂ ਤੇ ਬੋਲਦਿਆਂ ਮਜੀਠੀਆ ਨੇ ਕਿਹਾ ਕਿ ਜਲਦ ਸ਼੍ਰੋਮਣੀ ਅਕਾਲੀ ਦਲ ਆਪਣੇ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦੇਵੇਗਾ। ਕਿਸਾਨੀ ਅੰਦੋਲਨ ਤੇ ਬੋਲਦਿਆਂ ਮਜੀਠੀਆ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਭਾਜਪਾ ਇੱਕੋ ਹੀ ਥੈਲੀ ਦੇ ਚੱਟੇ ਵੱਟੇ ਨੇ ਤੇ ਦਿਨ ਸਮੇਂ ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਅਤੇ ਸ਼ਾਮ ਢਲਦਿਆਂ ਹੀ ਆਪ ਦਾ ਭਾਜਪਾ ਨਾਲ ਗੱਠਜੋੜ ਹੋ ਜਾਂਦਾ ਹੈ ਤੇ ਭਾਜਪਾ ਨਾਲ ਮੋਹ ਹੋਣ ਕਰਕੇ ਹੀ ਭਗਵੰਤ ਮਾਨ ਨੇ ਹਰਿਆਣਾ ਪੁਲਿਸ ਵੱਲੋਂ ਚਲਾਈ ਗੋਲੀ 'ਚ ਪੰਜਾਬ ਦੇ ਸ਼ਹੀਦ ਹੋਏ ਕਿਸਾਨ ਮਾਮਲੇ 'ਚ ਪਰਚਾ ਦੇਰੀ ਨਾਲ ਦਰਜ ਕੀਤਾ ਹੈ। ਮੁਕੇਰੀਆਂ ਤੋਂ HOSHIARPUR NEWS ਦੇ ਨਾਲ ਦਿਲਬਾਗ ਸਿੰਘ ਗੁਰਾਇਆਂ ਦੀ ਰਿਪੋਰਟ।
ਸਰ, ਅਕਾਲੀ ਭਾਜਪਾ ਦੇ ਗੱਠਜੋੜ ਤੋਂ ਬਗੈਰ ਅਕਾਲੀ ਦਲ ਕਿੱਦਾਂ ਦੇਖਦਾ ਆਉਣ ਵਾਲੇ ਇਲੈਕਸ਼ਨਾਂ ਨੂੰ?
ਦੇਖੋ, ਮੇਰਾ ਇਹ ਮੰਨਣਾ ਹੈ ਕਿ ਗੱਠਜੋੜ ਕੋਈ ਵੀ ਹੁੰਦਾ ਹੈ ਨਾ ਜੀ, ਉਹ ਲੋਕਾਂ ਦੇ ਭਲੇ ਲਈ ਹੁੰਦਾ। ਔਰ ਜੇ ਇਸ ਗੱਠਜੋੜ 'ਚ ਪੰਜਾਬ ਦੇ ਲੋਕਾਂ ਦਾ ਭਲਾ ਨਾ ਹੋਵੇ, ਫਿਰ ਉਹੋ ਜਿਹੇ ਗੱਠਜੋੜ ਦਾ ਫਾਇਦਾ ਕੋਈ ਨਹੀਂ। ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਪੰਜਾਬ ਦੇ ਸੱਤਰ ਪਰਸੈਂਟ ਲੋਕ ਜਾਂ ਪੰਜਾਬ ਦੀ ਵੱਡੀ ਇਕਾਨਮੀ, ਅਰਥ ਵਿਵਸਥਾ ਖੇਤੀ ਤੇ ਨਿਰਭਰ। ਜੇ ਖੇਤੀ ਪ੍ਰਫੁੱਲਿਤ ਤੇ ਦੁਕਾਨਦਾਰ ਦੀ ਦੁਕਾਨ ਚੱਲੂ, ਵਪਾਰੀ ਦਾ ਵਪਾਰ ਚੱਲੂ, ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਮਗਰ ਜੇ ਖੇਤੀ ਤੁਸੀਂ ਫੇਲ ਕਰਦੇ ਹੋ ਤੇ ਫਿਰ ਕਿਸੇ ਕੰਮ ਨੂੰ ਨਾ ਦੁਕਾਨਦਾਰ ਦਾ ਦੁਕਾਨ ਚੱਲੂ, ਨਾ ਕਿਸੇ ਨੂੰ ਟੈਕਸੀ ਵਾਲੇ ਨੂੰ ਰੋਜ਼ਗਾਰ ਮਿਲੂ, ਨਾ ਮਜ਼ਦੂਰ ਨੂੰ ਮਜ਼ਦੂਰੀ ਮਿਲੂ। ਇਸ ਲਈ ਜਦੋਂ ਉਸ ਕਿਸਾਨ ਨੂੰ ਜੈ ਜਵਾਨ ਜੈ ਕਿਸਾਨ ਦਾ ਜੇ ਨਾਰਾ ਲੱਗਿਆ ਤੇ ਉਹ ਸਾਡੇ ਪੰਜਾਬੀ ਭਰਾਵਾਂ ਨੇ ਜੋ ਕੁਰਬਾਨੀਆਂ ਚਾਹੇ ਬਾਰਡਰ ਤੇ ਦਿੱਤੀਆਂ ਤੇ ਚਾਹੇ ਖੇਤਾਂ 'ਚ ਅਨਾਜ ਉਗਾ ਕੇ ਇਹ ਦੇਸ਼ ਨੂੰ ਆਤਮ ਸਮਰਪਣ ਬਣਾਇਆ, ਆਪਣੇ ਪੈਰਾਂ ਤੇ ਖੜਾ ਕੀਤਾ, ਉਹਨਾਂ ਦੀ ਬਦੌਲਤ ਮਿਲਦੀ ਹੈ ਇਹ ਜੈ ਜਵਾਨ ਜੈ ਕਿਸਾਨ ਦਾ ਨਾਰਾ। ਔਰ ਜੇ ਅੱਜ ਉਸ ਕਿਸਾਨ ਦੀ ਗੱਲ ਨਹੀਂ ਹੋਣੀ, ਖੇਤ ਮਜ਼ਦੂਰ ਦੀ ਗੱਲ ਨਹੀਂ ਹੋਣੀ, ਵਪਾਰੀ ਦੀ ਗੱਲ ਨਹੀਂ ਹੋਣੀ, ਆ ਸਾਡਾ ਵਾਹਗਾ ਬਾਰਡਰ ਨਹੀਂ ਖੋਲ੍ਹਣਾ, ਕਿਉਂਕਿ ਪੰਜਾਬ 'ਚ ਟ੍ਰੇਡ ਬੜਾ ਇੰਪੋਰਟੈਂਟ ਲਾਈਫ ਲਾਈਨ ਸੀ ਇਕਾਨਮੀ ਵਾਸਤੇ। ਅੱਜ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ। ਔਰ ਪੰਜਾਬ ਦੀ ਤਰੱਕੀ ਵਾਸਤੇ, ਬਿਹਤਰੀ ਵਾਸਤੇ ਦੇਖੋ, ਜੇ ਅਡਾਨੀ ਦੇ ਪੋਰਟ ਤੋਂ, ਜੇ ਗੁਜਰਾਤ ਤੋਂ ਤੇ ਮਹਾਰਾਸ਼ਟਰਾ ਤੋਂ, ਸਮੁੰਦਰ ਦੇ ਕੰਢੇ ਤੋਂ ਜੇ ਇੰਪੋਰਟ ਐਕਸਪੋਰਟ ਅਫਗਾਨਿਸਤਾਨ, ਪਾਕਿਸਤਾਨ ਨੂੰ ਹੋ ਸਕਦਾ, ਤੇ ਫਿਰ ਭਾਈ ਵਾਹਗੇ ਤੋਂ ਕਿਉਂ ਨਹੀਂ ਹੋ ਸਕਦਾ? ਜੇ ਹੋਊਗਾ ਤੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂ, ਸਾਡੇ ਪੰਜਾਬ ਦੀ ਇਕਨੋਮਿਕ ਹਾਲਾਤ ਸੁਧਰਨਗੇ, ਤੁਹਾਨੂੰ ਸਭ ਨੂੰ ਇਹਦਾ ਫਾਇਦਾ ਪਹੁੰਚੂਗਾ, ਪੰਜਾਬ ਤਰੱਕੀ ਕਰੂਗਾ। ਇਸ ਲਈ ਸਾਡੇ ਜਿਹੜਾ ਇਹ ਗੱਠਜੋੜ ਨਾ ਹੋਣ ਦਾ ਕਾਰਨ, ਜੇ ਅੰਨਦਾਤਾ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਕੇ ਰਾਜਧਾਨੀ 'ਚ ਸਰਕਾਰ ਰਾਜਧਾਨੀ 'ਚ ਲੋਕਾਂ ਦੀ ਚੱਲਦੀ ਆ ਤੇ ਉੱਥੇ ਜਾ ਕੇ ਗੱਲ ਨਾ ਰੱਖ ਸਕੇ ਤੇ ਉਹਨੂੰ ਉੱਤੇ ਗੋਲੀਆਂ ਦਾ ਸਾਹਮਣਾ ਕਰਨਾ ਪਵੇ, ਫਿਰ ਗੱਠਜੋੜ ਸੰਭਵ ਨਹੀਂ ਸੀ। ਔਰ ਮਤਲਬ ਕੋਈ ਇਸ ਲਈ ਲੋਕਾਂ ਨੂੰ ਇਹ ਸਾਰੀ
ਸਰ
ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਸੰਜੇ ਸਿੰਘ ਤੇ ਭਗਵੰਤ ਮਾਨ ਦੀ ਜਿਹੜੀ ਖਿਚੜੀ ਪੱਕ ਰਹੀ ਆ, ਇਹਦੇ ਪਿੱਛੇ ਕੀ ਤੁਸੀਂ ਇਸ਼ਾਰਾ ਵੀ ਕੀਤਾ ਵੀ ਮੁੱਖ ਮੰਤਰੀ ਚੇਂਜ ਹੋ ਸਕਦਾ?
ਗੱਲਾਂ ਸੋਚਣੀ ਚਾਹੀਦੀਆਂ। ਵੇਖੋ, ਦੋ ਗੱਲਾਂ ਬੜੀਆਂ ਸਪਸ਼ਟ ਹੈ, ਇੱਕ ਸ਼ਰਾਬ ਘੁਟਾਲਾ, ਇੱਕ ਨੂੰ ਸ਼ਰਾਬ ਦੀ ਲਤ ਜਿਹੜੀ ਮਤਲਬ ਪਿਆਰ ਹੈ ਨਾ, ਗੱਲ ਤਾਂ ਬੋਤਲ is bringing them together.
Okay.
ਇਹ ਜਿਹੜਾ ਅੱਠ ਪੀ ਐਮ ਆਫਟਰ ਅੱਠ ਪੀ ਐਮ ਇਹ ਉਹਦਾ ਰਿਜ਼ਲਟ ਹੈ। ਮਗਰ ਮੇਰਾ ਇਹ ਮੰਨਣਾ ਕਿ ਕੇਜਰੀਵਾਲ ਆਪਣਾ ਸੰਜੇ ਸਿੰਘ ਤੇ ਭਗਵੰਤ ਮਾਨ ਇਹ ਚਾਹੁੰਦੇ ਨਹੀਂ ਉਹ ਕੇਜਰੀਵਾਲ ਸਾਹਿਬ ਬਾਹਰ ਆਉਣ।
ਮਜੀਠੀਆ ਸਾਹਿਬ, ਬਾਕੀ ਪਾ।
ਔਰ ਮੇਰਾ ਇਹ ਲਿਖ ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿ ਰਿਹਾ, ਇਹਨਾਂ ਦੀ ਸਾਰੀ ਜਿਹੜੀ ਪਲੈਨਿੰਗ ਚੱਲ ਰਹੀ ਆ ਉਹ ਇਹੀ ਚੱਲ ਰਹੀ ਆ ਕਿ ਸ਼ਾਇਦ ਇਹ ਵੀ ਏਕਨਾਥ ਸ਼ਿੰਦੇ ਵਾਂਗੂ ਇਹ ਨੈਕਸਟ ਇੱਥੋਂ ਦਾ ਏਕਨਾਥ ਸ਼ਿੰਦੇ ਸਾਹਿਬ ਦੀ ਕਾਰਗੁਜ਼ਾਰੀ ਭਗਵੰਤ ਮਾਨ ਚਲਾਉਣਗੇ। ਔਰ ਜੇ ਇਹ ਨਾ ਸੰਭਵ ਹੋਇਆ ਤੇ ਮੁੱਖ ਮੰਤਰੀ ਨਹੀਂ ਹੋਣਗੇ, ਕੁਲਤਾਰ ਸੰਧਵਾਂ ਅਗਲਾ ਮੁੱਖ ਮੰਤਰੀ ਹੋਊਗਾ। ਮੇਰੇ ਤੋਂ ਲਿਖ ਕੇ ਲੈ ਲਓ, ਕਿਉਂਕਿ ਜ਼ੀਰੋ ਤੇਰਾਂ ਹੋ ਜਾਣਾ
ਸਰ, ਜ਼ਿਲ੍ਹੇ ਦੇ ਸ਼੍ਰੋਮਣੀ ਅਕਾਲੀ ਦਲ ਆਪਣੇ ਕੈਂਡੀਡੇਟਸ ਕਦੋਂ ਐਲਾਨ ਕਰ ਰਿਹਾ ਜੀ?
ਇਲੈਕਸ਼ਨ ਤੋਂ ਪਹਿਲਾਂ।
Sir sir.
We at G N A University see potential in everyone and everything around us. We drive innovation and entrepreneurship. We groom competent global citizens to affect positive change around them.